ਬਾ ਕਮਾਲ ਅਨਾਉਂਸਰ ਤੇ ਤੌਫੀਕ ਦੇ ਬੜੇ ਅੱਛੇ ਮਾਲਕ ਸਾਡੇ ਨਾਲ ਜੁੜੇ, ਜਿਹੜੇ ਟਿਵਾਣਾ ਭਾਜੀ, ਜਿਨ੍ਹਾਂ ਨੂੰ ਸਾਰੀ ਦੁਨੀਆ ਜਾਣਦੀ ਨੇ। ਬਹੁਤ ਅੱਛੇ ਉਹਨਾਂ ਦੇ ਵਿਊਜ਼ ਹੁੰਦੇ ਨੇ, ਬਹੁਤ ਅੱਛੇ ਉਹਨਾਂ ਦੇ ਫਿਲਮ ਦੇ ਜੋ ਅਸੀਂ ਗੱਲ ਕਰਦੇ ਹਾਂ, ਜੋ ਅਸੀਂ ਉਹਨਾਂ ਦੇ ਆਪਣੇ ਸੀਨ ਹੁੰਦੇ, ਉਹਨਾਂ ਵਿੱਚ ਵੀ ਬਹੁਤ ਅੱਛੀ ਗੱਲਬਾਤ ਕਰਦੇ ਨੇ। ਹਰ ਆਰਟਿਸਟ ਨੂੰ ਮਿਲੇ ਹੋਏ ਨੇ। ਸਰ, ਕੀ ਕਹਿਣਾ ਚਾਹੋਗੇ ਬੀਬੀ ਰਜਨੀ ਬਾਰੇ?
ਦੇਖੋ ਜੀ, ਗੱਲ ਇਹ ਹੈ ਕਿ ਫਿਲਮਾਂ ਵੇਖਣ ਦਾ ਗਾਹੇ ਬਗਾਹੇ ਮੌਕਾ ਮਿਲ ਜਾਂਦਾ। ਸਾਰੇ ਹੀ ਕਲਾਕਾਰ ਭੈਣਾਂ ਵੀਰ ਸਾਡੇ ਮਿੱਤਰ ਨੇ, ਬਹੁਤ ਸਤਿਕਾਰਯੋਗ ਆ, ਪਰ ਮੈਨੂੰ ਲੱਗਦਾ ਵੀ ਮੈਂ ਚੰਗੀ ਫਿਲਮ ਬਹੁਤ ਚਿਰ ਬਾਅਦ ਵੇਖੀ ਆ। ਮੈਂ ਇਹ ਗੱਲ ਬਹੁਤ ਇਮਾਨਦਾਰੀ ਨਾਲ ਕਹਿਣਾ, ਤੇ ਜੇਕਰ ਮੈਨੂੰ ਫਿਲਮ ਇਹ ਚੰਗੀ ਨਾ ਲੱਗਦੀ ਤਾਂ ਮੈਂ ਇੱਥੇ ਇਹ ਵੀ ਗੱਲ ਕਹਿਣੀ ਸੀ ਕਿ ਇਹ ਫਿਲਮ ਨੂੰ ਕੋਈ ਨਾ ਵੇਖੋ, ਪਰ ਮੈਂ ਇਮਾਨਦਾਰੀ ਨਾਲ ਇਹ ਗੱਲ ਕਹਿਣਾ ਕਿ ਇਹਨੂੰ ਸਾਰੇ ਵੇਖੋ।
ਜੀ।
ਇਹਨੂੰ ਤੁਸੀਂ ਆਪਣੀ ਮਾਂ ਨੂੰ ਦਿਖਾਓਗੇ ਨਾ, ਉਹ ਮੇਰੇ ਮਾਤਾ ਜੀ ਸਤਿਕਾਰਯੋਗ ਉੱਥੇ ਖੜੇ ਆ, ਉਹਨਾਂ ਨੂੰ ਮੈਂ ਨਾਲ ਲੈ ਕੇ ਆਇਆ ਤੇ ਕੋਈ ਵੀ ਉਮਰ ਵਰਗ ਦਾ ਬੰਦਾ ਵੇਖੂਗਾ, ਉਹ ਇਸ ਫਿਲਮ ਦੇ ਲਈ ਆਪਣੇ ਸੱਜਣਾ ਨੂੰ, ਦੋਸਤਾਂ ਨੂੰ, ਭੈਣਾਂ ਨੂੰ, ਵੀਰਾਂ ਨੂੰ ਪੰਜ, ਚਾਰ, ਸੱਤ ਟਿਕਟਾਂ ਗਿਫਟ ਕਰੂਗਾ।
ਜੀ। ਜੀ ਬਿਲਕੁਲ।
ਮੈਨੂੰ ਬਹੁਤ ਚੰਗੀ ਫਿਲਮ ਲੱਗੀ ਆ ਕਿ ਬੰਦੇ ਦੇ ਵਿੱਚ ਦ੍ਰਿੜਤਾ ਕਿਵੇਂ ਹੋਣੀ ਚਾਹੀਦੀ ਆ, ਸਿਰੜ ਕਿਵੇਂ ਹੋਣਾ ਚਾਹੀਦਾ, ਪਰਮਾਤਮਾ ਦੇ ਪ੍ਰਤੀ ਇੱਛਾ ਸ਼ਕਤੀ ਸ਼ਰਧਾ ਕਿਵੇਂ ਹੋਣੀ ਚਾਹੀਦੀ ਹੈ, ਉਹਦੇ ਵਿੱਚ ਅਕੀਦਾ ਕਿਵੇਂ ਹੋਣਾ ਚਾਹੀਦਾ, ਉਹਦੇ ਵਿੱਚ ਸਥਿਤੀ ਨੂੰ ਸਮਝਣ ਦੀ ਤਾਕਤ ਕਿਵੇਂ ਹੋਣੀ ਚਾਹੀਦੀ ਹੈ ਤੇ ਉਹਦੇ ਵਿੱਚ ਹੰਕਾਰ ਬਿਲਕੁਲ ਨਹੀਂ ਹੋਣਾ ਚਾਹੀਦਾ।
ਜੀ।
ਇਹ ਫਿਲਮ ਆ ਜਿਹੜੀ, ਇਹ ਯੋਗਰਾਜ ਸਿੰਘ ਦੀ ਫਿਲਮ ਆ ਅਸਲ ਦੇ ਵਿੱਚ।
ਜੀ।
ਯੋਗਰਾਜ ਸਿੰਘ ਨੂੰ ਅਸੀਂ ਉਦੋਂ ਤੋਂ ਦੇਖਦੇ ਆਏ ਜਦੋਂ ਗੁੱਗੂ ਗਿੱਲ ਤੇ ਯੋਗਰਾਜ ਸਿੰਘ ਦੀਆਂ ਜੱਟਾਂ ਵਾਲੀਆਂ ਫਿਲਮਾਂ ਬਣਦੀਆਂ ਹੁੰਦੀਆਂ ਸੀ, ਪਰ ਮੈਨੂੰ ਲੱਗਦਾ ਵੀ ਅੱਜ ਯੋਗਰਾਜ ਸਿੰਘ ਦੀ ਅਦਾਕਾਰੀ ਇਸ ਫਿਲਮ 'ਚ ਸਿਖਰ ਤੇ ਆ। ਰੂਪੀ ਗਿੱਲ ਨੇ ਵੀ ਬਹੁਤ ਸੋਹਣਾ ਕੰਮ ਕੀਤਾ, ਜੋ ਪਿੰਗਲੇ ਦੇ ਰੂਪ ਦੇ ਵਿੱਚ ਕਿਰਦਾਰ ਨਿਭਾਇਆ ਹੈਗਾ, ਉਹ ਮੁੰਡੇ ਨੇ ਵੀ ਬਹੁਤ ਸੋਹਣਾ ਕੰਮ ਕੀਤਾ। ਸਾਰੇ ਹੀ ਕਲਾਕਾਰਾਂ ਨੇ ਬਾਕਮਾਲ ਕੰਮ ਕੀਤਾ। ਜੇਕਰ ਇਹੋ ਜਿਹੀਆਂ ਫਿਲਮਾਂ ਨਹੀਂ ਚੱਲਦੀਆਂ ਤਾਂ ਪੰਜਾਬੀਆਂ ਦੀ ਮੱਤ ਨੂੰ ਲਾਹਨਤ ਆ, ਤੇ ਬੜੀ ਸਪਸ਼ਟ ਗੱਲ ਆ। ਜੇ ਮੰਨ ਲਓ ਉਦਾਹਰਨ ਦੇ ਤੌਰ ਤੇ, ਮੈਂ ਤਾਂ ਕਹਿੰਦਾ ਬਹੁਤ ਚੱਲੇ ਫਿਲਮ, ਪਰ ਜੇਕਰ ਨਹੀਂ ਚੱਲਦੀਆਂ ਤਾਂ ਮਤਲਬ ਪੰਜਾਬੀਆਂ ਦੀ ਮੱਤ ਨੂੰ ਸਿਉਂਕ ਲੱਗ ਗਈ। ਉਹ ਹਿੜ ਹਿੜ ਕਰਦੀਆਂ ਫਿਲਮਾਂ ਦੇਖਣ ਦੇ ਆਦੀ ਆ, ਉਹਨਾਂ ਨੂੰ ਹੁੜਦੰਗ ਚੰਗਾ ਲੱਗਦਾ। ਚੰਗੀਆਂ ਫਿਲਮਾਂ ਦੇਖੋ, ਇਹ ਬਹੁਤ ਚੰਗੀ ਆ। ਤੁਸੀਂ ਇਹ ਫਿਲਮ ਦੇਖ ਕੇ ਜੇਕਰ ਮੇਰੇ ਤੇ ਯਕੀਨ ਕਰਦੇ ਹੋ, ਜੇਕਰ ਇਹ ਫਿਲਮ ਦੇਖ ਲਈ ਤੇ ਤੁਸੀਂ ਮੈਨੂੰ ਉਲਾਂਭਾ ਨਹੀਂ ਦਿਓਗੇ ਵੀ ਇਹ ਟਹਿਣਾ ਗਲਤ ਕਹਿ ਗਿਆ, ਇਹ ਐਵੇਂ ਹੀ ਗੱਲ ਕਰ ਗਿਆ। ਤੁਸੀਂ ਇਹ ਗੱਲ ਕਹੋਗੇ ਵੀ ਯਾਰ ਇਹ ਸੱਚ ਦੇ ਨੇੜੇ ਤੇੜੇ ਗੱਲ ਕਰ ਗਿਆ, ਤੁਹਾਨੂੰ ਚੰਗੀ ਲੱਗੂ। ਮਿਹਰਬਾਨੀ।
ਸੋ ਟਿਵਾਣਾ ਭਾਜੀ ਵੱਲੋਂ ਬਹੁਤ ਅੱਛੇ ਵਿਊ ਆਏ ਨੇ, ਫਿਲਮ ਬਹੁਤ ਬਾਕਮਾਲ ਹੈ, ਤੁਸੀਂ ਸਾਰੇ ਪਹੁੰਚੋ। ਗੁਰਪ੍ਰੀਤ ਘੁੱਗੀ ਜੀ ਦਾ ਰੋਲ ਬਾਕਮਾਲ ਹੈ ਔਰ ਬਹੁਤ ਅੱਛੇ ਅੱਛੇ ਕਿਰਦਾਰ ਇਹਦੇ ਵਿੱਚ ਆਏ ਨੇ। ਸੋ ਇਹ ਸਾਡੇ ਪੰਜਾਬ ਦੇ ਉੱਤੇ ਬਣੀ ਹੋਈ ਹੈ, ਸਾਡੇ ਗੁਰੂਆਂ ਪੀਰਾਂ ਦੀ ਹਰ ਗੱਲ ਸਾਂਝੀ ਕੀਤੀ ਗਈ ਹੈ। ਇਸ ਫਿਲਮ ਨੂੰ ਜ਼ਰੂਰ ਦੇਖੋ, ਆਪਣੇ ਮਾਤਾ ਪਿਤਾ ਨੂੰ ਫਿਲਮ ਜ਼ਰੂਰ ਦਿਖਾਓ। ਅਕਸਰ ਇਹ ਗੱਲ ਸੁਣਨ ਨੂੰ ਮਿਲਦੀ ਹੈ ਕਿ ਕੁਝ ਇਦਾਂ ਦੀਆਂ ਫਿਲਮਾਂ ਹੁੰਦੀਆਂ ਕਿ ਜਿਹਦੇ ਅਸੀਂ ਆਪਣੇ ਮਾਂ ਪਿਓ ਦੇ ਸਾਹਮਣੇ ਬਹਿ ਕੇ ਉਹ ਫਿਲਮਾਂ ਨਹੀਂ ਦੇਖ ਸਕਦੇ। ਇਹ ਫਿਲਮ ਵਾਕਈ ਫੈਮਿਲੀ ਫਿਲਮ ਹੈ, ਫੈਮਿਲੀ ਵਿੱਚ ਬਹਿ ਕੇ ਦੇਖੋ ਤੇ ਪੈਸਾ ਵਸੂਲ ਫਿਲਮ ਹੈ। ਸੇਂਟ ਸੋਲਜਰ ਟਾਈਮ ਤੋਂ ਕੋਮਲ ਸ਼ਰਮਾ ਰਿਪੋਰਟ, ਕੈਮਰਾਮੈਨ ਅਨੁਰਾਗ ਦੇ ਨਾਲ।